ਦੋਸਤੋ, 2024 ਦੀਆਂ ਵੋਟਾਂ ਦਾ ਬਿਗਲ ਵੱਜ ਚੁੱਕਿਆ ਹੈ। ਅਕਾਲੀ ਦਲ ਨੇ ਆਪਣੇ 7 ਕੈਂਡੀਡੇਟ ਅਨਾਉਂਸ ਕਰ ਦਿੱਤੇ ਆ। ਪਹਿਲਾਂ ਉਹਨਾਂ ਦੇ ਨਾਮ ਸੁਣੋ। ਸੰਗਰੂਰ ਤੋਂ ਐਡਵੋਕੇਟ ਇਕਬਾਲ ਸਿੰਘ ਝੁੰਦਾ ਨੂੰ ਐਮਪੀ ਦੀ ਟਿਕਟ ਦੇ ਦਿੱਤੀ ਗਈ ਹੈ। ਇਕਬਾਲ ਸਿੰਘ ਝੁੰਦਾ ਪਹਿਲਾਂ ਅਮਰਗੜ੍ਹ ਹਲਕੇ ਤੋਂ ਸੰਗਰੂਰ ਜ਼ਿਲ੍ਹੇ ਦੇ ਕਈ ਵਾਰ ਐਮਐਲਏ ਰਹੇ ਨੇ। ਫਰੀਦਕੋਟ ਤੋਂ ਰਾਜਵਿੰਦਰ ਸਿੰਘ, ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ, ਪਟਿਆਲਾ ਤੋਂ ਐਨ ਕੇ ਸ਼ਰਮਾ, ਸ੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਜੀ। ਇਸ ਦੇ ਨਾਲ ਹੀ ਗੁਰਦਾਸਪੁਰ, ਜਿਹੜੀ ਕਿ ਸੀਟ ਬੀਜੇਪੀ ਦੀ ਪੱਕੀ ਮੰਨੀ ਜਾਂਦੀ ਹੈ, ਇੱਥੋਂ ਸ਼੍ਰੋਮਣੀ ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਸੰਗਰੂਰ ਦੇ ਵਿੱਚ ਜਿੱਥੇ ਕਿ ਢੀਂਡਸਾ ਪਰਿਵਾਰ ਅਕਾਲੀ ਦਲ ਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਤੋਂ ਮਰਜ ਕਰ ਗਿਆ ਸੀ ਤੇ ਉਹਨਾਂ ਨੂੰ ਉਮੀਦ ਸੀ ਕਿ ਪਰਮਿੰਦਰ ਸਿੰਘ ਢੀਂਡਸਾ, ਜੋ ਕਿ ਸਾਬਕਾ ਵਿੱਤ ਮੰਤਰੀ ਵੀ ਰਹੇ ਨੇ ਪੰਜਾਬ ਦੇ, ਕਈ ਵਾਰ ਐਮਐਲਏ ਰਹੇ ਨੇ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ ਨੇ। ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਦੂਜੇ ਨੰਬਰ ਦੇ ਸੀਨੀਅਰ ਲੀਡਰ ਮੰਨੇ ਜਾਂਦੇ ਸੀ, ਪਰ ਹੁਣ ਇਹ ਟਿਕਟ ਉਹਨਾਂ ਨੂੰ ਭਰੋਸੇ 'ਚ ਲਏ ਤੋਂ ਬਿਨਾਂ ਅਨਾਉਂਸ ਕਰ ਦਿੱਤੀ ਗਈ ਹੈ, ਜਿਹਦੇ ਕਰਕੇ ਇਹਨਾਂ ਦਾ ਬੀਜੇਪੀ ਦੇ ਵਿੱਚ ਦੁਬਾਰਾ ਚਲੇ ਜਾਣ ਦਾ ਖਦਸ਼ਾ ਜਿਹੜਾ ਉਹ ਪ੍ਰਗਟਾਇਆ ਜਾ ਰਿਹਾ। ਤੇ ਦੂਜਾ ਨੰਬਰ ਕਾਂਗਰਸ ਨੇ ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਖਹਿਰਾ ਨੂੰ ਉਤਾਰਨ ਦਾ ਮੇਨ ਕਾਰਨ ਹੈ ਕਿ ਭਗਵੰਤ ਮਾਨ ਦਾ ਸਭ ਤੋਂ ਵੱਡਾ ਵਿਰੋਧੀ ਸੁਖਪਾਲ ਸਿੰਘ ਖਹਿਰਾ ਤੇ ਮੁੱਖ ਮੰਤਰੀ ਭਗਵੰਤ ਮਾਨ ਧੂਰੀ ਸੀਟ ਤੋਂ ਐਮਐਲਏ ਦੀ ਚੋਣ ਜਿੱਤੇ ਸੀ। ਇਸ ਤੋਂ ਪਹਿਲਾਂ ਦੋ ਵਾਰ ਸੰਗਰੂਰ ਤੋਂ ਲਗਾਤਾਰ ਐਮਪੀ ਰਹੇ ਨੇ ਭਗਵੰਤ ਸਿੰਘ ਮਾਨ। ਉਸ ਤੋਂ ਪਹਿਲਾਂ ਅੱਜ ਤੱਕ ਲਗਾਤਾਰ ਸੰਗਰੂਰ ਦੇ ਵਿੱਚੋਂ ਕਦੇ ਵੀ ਕੋਈ ਐਮਪੀ ਦੀ ਸੀਟ ਨਹੀਂ ਜਿੱਤਿਆ। ਹੁਣ ਦੇਖਣਾ ਹੋਊਗਾ, ਮੁਕਾਬਲਾ ਫਸਵਾਂ, ਕਿਉਂਕਿ ਆਮ ਆਦਮੀ ਪਾਰਟੀ ਨੇ ਮੌਜੂਦਾ ਮੰਤਰੀ ਮੀਤ ਹੇਅਰ ਨੂੰ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ ਤੇ ਇੱਕ ਪਾਸੇ ਮੌਜੂਦਾ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਆਪਣੀ ਪਾਰਟੀ ਵੱਲੋਂ ਇੱਥੇ ਮੁੱਖ ਕੈਂਡੀਡੇਟ ਨੇ। ਤਾਂ ਬਾਕੀ ਦੇ ਕੈਂਡੀਡੇਟਾਂ ਬਾਰੇ ਜਿਵੇਂ ਵੀ ਜਾਣਕਾਰੀ ਸਾਡੇ ਕੋਲ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ। ਮੈਨੂੰ ਲੱਗਦਾ ਕਿ ਬਹੁਤ ਫਸਵਾਂ ਮੁਕਾਬਲਾ ਹੋਊਗਾ। ਕਾਂਗਰਸ ਦੇ ਵਿੱਚ ਵੀ ਥੋੜ੍ਹੇ ਬਹੁਤੇ ਫੁੱਟ ਦੇ ਆਸਾਰ ਨਜ਼ਰ ਆ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ dalveer singh goldi ਨੂੰ ਐਮਪੀ ਦੀ ਚੋਣ ਲੜਾਈ ਗਈ ਸੀ, ਜਿਹੜੀ ਕਿ ਜਿਮਨੀ ਚੋਣ ਹੋਈ ਸੀ। ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੇ ਸੰਗਰੂਰ ਸੀਟ ਛੱਡਣ ਤੋਂ ਬਾਅਦ ਜਦੋਂ ਐਮਐਲਏ ਬਣ ਕੇ ਮੁੱਖ ਮੰਤਰੀ ਬਣੇ ਤਾਂ ਇੱਥੇ ਜਿਮਨੀ ਚੋਣ ਹੋਈ ਸੀ, ਜਿਹਦੇ ਵਿੱਚ ਕਾਂਗਰਸ ਨੇ dalveer singh goldi ਨੂੰ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਜਿੱਤ ਗਏ ਸੀ। ਹੁਣ ਉਮੀਦ ਸੀ ਕਿ dalveer singh goldi ਇੱਥੇ ਬੜੀ ਮਜ਼ਬੂਤੀ ਨਾਲ ਕਾਂਗਰਸ ਦਾ ਪੱਖ ਰੱਖਣਗੇ, ਬੜੀ ਮਜ਼ਬੂਤੀ ਨਾਲ ਕਾਂਗਰਸ ਨੂੰ ਜਿਤਾ ਸਕਦੇ ਆ, ਪਰ ਕਾਂਗਰਸ ਨੇ ਐਨ ਮੌਕੇ ਤੇ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ 'ਚ ਉਤਾਰਿਆ।
ਕਿਹਾ ਜਾ ਰਿਹਾ ਕਿ ਕਾਂਗਰਸ ਪਾਰਟੀ ਨੇ ਬਿਲਕੁਲ ਸਰਵੇ ਕਰਾਇਆ ਹੋਊ ਪੂਰੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਸੁਖਪਾਲ ਸਿੰਘ ਖਹਿਰਾ ਇੱਕ ਬੇਬਾਕ ਲੀਡਰ ਨੇ ਤੇ ਹਰ ਮੁੱਦੇ ਤੇ ਸੱਚ ਬੋਲਣ ਦੀ ਹਿੰਮਤ ਰੱਖਦੇ ਨੇ, ਭਾਵੇਂ ਇਹ ਮੁੱਦਾ ਸਿੱਖ ਰਿਲੇਟਡ ਹੋਵੇ, ਸਿੱਖੀ ਭਾਵਨਾਵਾਂ ਵਿਰੁੱਧ ਹੋਵੇ, ਜਿਹਦੇ ਤੇ ਆਮ ਲੀਡਰ ਮੂੰਹ ਵੱਟ ਜਾਂਦੇ ਆ, ਚੁੱਪ ਕਰ ਜਾਂਦੇ ਆ, ਸੈਂਟਰ ਤੋਂ ਡਰਦੇ ਜਾਂ ਸਟੇਟ ਤੋਂ ਡਰਦੇ ਜਾਂ ਡੀਪ ਸਟੇਟ ਤੋਂ ਡਰਦੇ। ਪਰ ਸੁਖਪਾਲ ਸਿੰਘ ਖਹਿਰਾ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮੁੱਦੇ ਤੇ ਵੀ ਵੱਧ ਚੜ੍ਹ ਕੇ ਉਹਨਾਂ ਦੀ ਹਮਾਇਤ ਕੀਤੀ ਸੀ। ਉਸ ਤੋਂ ਬਿਨਾਂ ਸਿੱਧੂ ਮੂਸੇਵਾਲੇ ਦੇ ਕਤਲ ਤੇ ਵੀ ਉਹਨਾਂ ਨੇ ਕਈ ਲੋਕਾਂ ਤੇ ਉਂਗਲ ਖੜ੍ਹੀ ਕੀਤੀ ਸੀ। ਇਸ ਤੋਂ ਬਿਨਾਂ ਟਾਈਮ ਟੂ ਟਾਈਮ ਉਹ ਹਰ ਇੱਕ ਵਿਰੋਧੀ ਦੇ ਵੀ ਪੱਖ 'ਚ ਖੜ੍ਹੇ ਹੁੰਦੇ ਆ ਜਿਹੜਾ ਕਿ ਸਰਕਾਰਾਂ ਦਾ ਵਿਰੋਧੀ ਆ, ਭਾਵੇਂ ਉਹ ਭਾਨਾ ਸਿੱਧੂ ਹੋਵੇ, ਲੱਖਾ ਸਿਧਾਣਾ ਹੋਵੇ ਜਾਂ ਕੋਈ ਹੋਰ। ਹੁਣ ਦੇਖਣਾ ਬਣਦਾ ਕਿ ਅੱਗੇ ਅੱਗੇ ਇਹ ਮੁਕਾਬਲਾ ਕੀ ਰੂਪ ਲੈਂਦਾ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਨੂੰ ਇਸ ਤਰ੍ਹਾਂ ਦੀ ਅਪਡੇਟ ਮਿਲਦੀ ਰਹਿਣੀ ਹੈ ਸੰਗਰੂਰ ਜ਼ਿਲ੍ਹੇ ਬਾਰੇ ਤੇ ਬਾਕੀ ਪੰਜਾਬ ਬਾਰੇ। ਇਸ ਲਈ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਸਾਡਾ ਵੀ ਹੌਸਲਾ ਵੱਧਦਾ, ਤਾਂ ਕਿ ਤੁਹਾਡੇ ਲਈ ਹੋਰ ਚੰਗੇ ਤੋਂ ਚੰਗੇ ਤਰੀਕੇ ਨਾਲ ਅਸੀਂ ਖਬਰਾਂ ਲਿਆ ਕੇ ਤੁਹਾਨੂੰ ਅਪਡੇਟ ਕਰਦੇ ਰਹੀਏ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।